ਇੱਕੋ ਇੱਕ ਖਾਲਸਾ ਸੀ ਜਿਹੜਾ ਯੂਨਾਈਟਿਡ ਸੀ, ਜਿਹੜਾ ਇੱਕ ਨੱਕ ਦੀ ਸੇਧ ਚੱਲ ਰਿਹਾ ਸੀ, ਜਿਹਦੇ ਵਿੱਚ ਕੋਈ ਦੁਬਿਧਾ ਨਹੀਂ ਸੀ। ਕਿਉਂ? ਕਿਉਂਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਲੜ ਲੱਗਿਆ ਹੋਇਆ ਸੀ। ਹਰ ਛੇ ਛੇ ਮਹੀਨਿਆਂ ਬਾਅਦ ਸਰਬੱਤ ਖਾਲਸਾ ਸਮਾਗਮ ਕਰਦਾ ਸੀ, ਆਪਣੀ ਨੀਤੀ ਇੱਥੇ ਉਲੀਕਦਾ ਸੀ। ਭਾਵੇਂ ਛੋਟਾ ਜਿਹਾ ਗਰੁੱਪ ਸੀ ਉਹ, ਅੱਠ ਪਰਸੈਂਟ ਦਾ ਕਿੰਨੀ, ਅੱਠ ਪਰਸੈਂਟ ਦੀ ਆਬਾਦੀ ਚੋਂ ਕਿੰਨੇ ਕੁ ਲੋਕ ਲੜਨ ਲਈ ਤਿਆਰ ਹੋਣਗੇ? ਇੱਕ ਪਰਿਵਾਰ ਚੋਂ ਇੱਕ ਮੈਂਬਰ ਸਮਝ ਲਓ ਤੁਸੀਂ। ਲੈ ਦੇ ਕੇ ਸਿੱਖਾਂ ਦੀ ਕੁੱਲ ਲੜਾਕੀ ਸ਼ਕਤੀ ਉਸ ਸਮੇਂ ਕਿਸੇ ਵੀ ਸੂਰਤ ਸੱਤਰ ਹਜ਼ਾਰ ਸਿਪਾਹੀ ਤੋਂ ਵੱਧ ਨਹੀਂ ਸੀ ਸਕਦੀ, ਲੇਕਿਨ ਉਹ ਯੂਨਾਈਟਿਡ ਸਨ, ਅਕਾਲ ਪੁਰਖ ਤੇ ਨਿਸ਼ਚਾ ਰੱਖ ਕੇ ਚੱਲਦੇ ਸਨ। ਤੇ ਉਹਨਾਂ ਨੇ ਇਸ ਭਗਦੜ ਦੇ ਸਮੇਂ ਕੀ ਨੀਤੀ ਅਪਣਾਈ?